ਹੈਲੋ ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਰ ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਫਰੈਂਡਸ, ਬਸ ਬੈਠੀ ਇੰਨਾ ਆਲਸ ਪਿਆ ਨਾ, ਗਿਆਰਾਂ ਵੱਜ ਗਏ ਆ। ਤੇ ਅੱਜ ਮੈਨੂੰ ਥੋੜ੍ਹਾ ਜਿਹਾ ਮਾਰਨਿੰਗ 'ਚ ਥੋੜ੍ਹਾ ਜਿਹਾ ਕਿਤੇ ਕੰਮ ਸੀਗਾ, ਤਾਂ ਥੋੜ੍ਹੀ ਦੇਰ ਉੱਥੇ ਚੱਲ ਗਏ ਸਵੇਰੇ ਸਵੇਰੇ ਹੀ, ਮਤਲਬ ਅੱਜ। ਉਹ ਮੈਂ ਤੁਹਾਨੂੰ ਦੱਸਾਂਗੀ, ਜੇ ਮੇਰਾ ਕੰਮ ਹੋ ਗਿਆ ਨਾ, ਫਿਰ ਮੈਂ ਤੁਹਾਨੂੰ ਦੱਸਾਂਗੀ ਉਹ ਵਲੌਗ ਦੇ ਵਿੱਚ। ਤੇ ਬਸ ਸਵੇਰ ਦੇ ਉੱਠੇ ਆ ਤੇ ਹੁਣ ਨਾ ਜਿੱਦਾਂ ਸੁਸਤੀ ਪੈਂਦੀ ਨਾ, ਸੁਸਤੀ ਜਿਹੀ ਪਈ ਜਾਂਦੀ ਵੀ ਬੈਠੀ ਸੁਸਤੀ ਪੈਂਦੀ ਪਈ ਹੈ। ਖਾਣਾ ਹਾਲੇ ਮੈਂ ਖਾਣਾ ਹੈ, ਬ੍ਰੇਕਫਾਸਟ ਵੀ ਨਹੀਂ ਕੀਤਾ, ਬਸ ਉੱਠਣ ਲੱਗੀ ਹਾਂ, ਬ੍ਰੇਕਫਾਸਟ ਕਰਨ ਲੱਗੀ ਹਾਂ। ਸਾਰਾ ਖਲਾਰਾ, ਕੰਬਲ ਕੁੰਬਲ ਸਾਰੇ ਇੱਦਾਂ ਹੀ ਬਿਖਰੇ ਪਏ ਆ, ਸਾਰਾ ਕੰਮ ਮਤਲਬ ਕਰਨ ਵਾਲਾ। ਤੇ ਮੈਂ ਦਿਖਾਨੀ ਤੁਹਾਨੂੰ, ਆਹ ਦੇਖੋ, ਬਿਸਤਰੇ ਬੈੱਡ ਤੇ ਉੱਦਾਂ ਹੀ ਪਏ ਹੋਏ ਆ, ਸਾਰਾ ਕੰਮ ਕਰਨ ਵਾਲਾ ਹੀ ਹੈ। ਤੇ ਬਸ ਹੁਣ ਮੈਂ ਸੌਰੀ ਕੰਮ ਵਗੈਰਾ ਕਰ ਲਾਂਗੀ, ਫਿਰ ਤੁਹਾਨੂੰ ਮਿਲਦੀ ਹਾਂ ਅੱਗੇ ਅੱਗੇ। ਬਣੇ ਰਹੋ ਵਲੌਗ ਦੇ ਨਾਲ, ਫਿਰ ਮੈਂ ਤੁਹਾਨੂੰ ਦਿਖਾਵਾਂਗੀ ਕੀ ਕਰਨਾ, ਕੀ ਕੀ ਕਰਦੀ ਹਾਂ, ਦੇਖਦੇ। ਤੇ ਫਰੈਂਡਸ, ਬਿਸ਼ੂ ਆ ਗਿਆ ਸਕੂਲੋਂ, ਦੁਪਹਿਰਾਂ ਦੇ ਵੱਜ ਗਏ ਆ ਦੋ, ਦੋ ਤੋਂ ਉੱਤੇ ਟਾਈਮ ਹੋ ਗਿਆ ਹੈ। ਤੇ ਨਾ ਮੈਂ ਤੁਹਾਡੇ ਨਾਲ ਨਾ ਇੱਕ ਵੀਡੀਓ ਸ਼ੇਅਰ ਕਰਾਂਗੀ। ਮੈਂ ਉਸ ਦਿਨ ਵੀ ਨਾ ਇੱਕ ਜਿੱਦਾਂ ਸ਼ਹਿਰਾਂ 'ਚ ਕੰਮ ਆ, ਉਹਦੇ 'ਚ ਦੱਸਿਆ ਹੋਇਆ ਮੈਂ ਤਾਂ ਨਾ ਮਾਲ ਲੈ ਕੇ ਆਈ ਸੀ, ਉਹ ਵੀ ਉਹ ਵੀ ਕਲਿੱਪ ਨਾ ਮੈਂ ਇਹਦੇ ਅੰਦਰ ਹੀ ਐਡ ਕਰ ਦਾਂਗੀ ਇਸੇ ਵੀਡੀਓ 'ਚ। ਤੇ ਮਾਲ ਲੈ ਕੇ ਆਈ ਸੀ, ਮਾਲ ਮਤਲਬ ਕਿ ਮਾਲ ਦਾ ਮਤਲਬ ਇੱਥੇ ਮਾਲ ਕਹਿ ਦਿੰਦੇ ਆ, ਜਿੱਦਾਂ ਕੋਈ ਕੱਪੜੇ ਆ ਗਰਮ, ਅੱਗੋਂ ਸਿਆਲ ਆਉਣਾ ਹੈ ਤੇ ਗਰਮ ਸੂਟ ਆ, ਗਰਮ ਸੂਟਾਂ ਦੇ ਉੱਤੇ ਪਾਈਪਿੰਗ ਲਗਾਉਣੀ, ਫਿਰ ਬੁਕਰਮ ਲਗਾਉਣੀ ਥੱਲੇ ਪੱਟੀ 'ਤੇ, ਇੱਦਾਂ ਹੀ ਮਤਲਬ ਕਿ ਥੋੜ੍ਹਾ ਬਹੁਤਾ ਕੰਮ ਵਰਕ ਸ਼ਹਿਰਾਂ 'ਚ। ਤਾਂ ਹੁਣ ਨਾ ਉਹਨਾਂ ਦਾ ਫਿਰ ਫੋਨ ਆਇਆ ਸੀ, ਕਹਿੰਦੇ ਕਿ ਆਇਆ ਸਮਾਨ ਲੈ ਜਾਓ ਕੱਪੜਾ ਸੀਨਾ। ਤਾਂ ਬੜਾ ਬਿਮਾਰ ਹੋ ਗਈ ਸੀ ਮੈਂ ਨਾ, ਤੀਹ ਸੂਟ ਲੈਂਦੇ, ਮਤਲਬ ਉਸ ਦਿਨ ਤੀਹ ਸੂਟ ਲੈਂਦੇ, ਤੀਹ ਵਿੱਚੋਂ ਮੈਂ ਵੀਹ ਕੰਪਲੀਟ ਕੀਤੇ। ਮੇਰੀ ਤਬੀਅਤ ਇੰਨੀ ਖਰਾਬ ਹੋ ਗਈ, ਦਸ ਸੂਟ ਮੈਂ ਉਹਨਾਂ ਨੂੰ ਵਾਪਸ ਕਰ ਦਿੱਤੇ। ਹੁਣ ਅੱਜ ਫੇਰ ਉਹਨਾਂ ਦਾ ਕਾਲ ਆਇਆ ਤੇ ਮੈਂ ਦੇਖਦੀ ਹਾਂ, ਜਾਂਦੀ ਹਾਂ ਕੀ ਹਿਸਾਬ ਕਿਤਾਬ ਆ, ਤੇ ਠੀਕ ਲੱਗੇਗਾ ਤਾਂ ਥੋੜ੍ਹੇ ਜਿਹੇ ਲਿਆਵਾਂਗੀ, ਪੰਜ ਕੁ ਸੂਟ ਲਿਆਵਾਂਗੀ, ਫਿਰ ਉਹ ਦੇ ਕੇ ਹੋਰ ਲਿਆਵਾਂਗੀ, ਮਤਲਬ ਇੱਦਾਂ ਕਰਾਂਗੀ ਹੁਣ ਮੈਂ। ਤੇ ਫੋਨ ਆਇਆ ਤੇ ਜਾਣਾ ਤਾਂ ਪੈਣਾ ਹੀ ਹੈ, ਤੇ ਜਾ ਕੇ ਫਿਰ ਦੇਖਦੀ ਹਾਂ ਉੱਥੇ ਕੀ ਹਿਸਾਬ ਕਿਤਾਬ ਬਣਦਾ ਹੈ। ਸੂਟ ਮਾਲ ਹੀ ਕਹਿੰਦੇ, ਕਿਉਂਕਿ ਉਹਨਾਂ ਦੇ ਘਰ ਤੇ ਮਾਲ ਹੀ ਆਉਂਦਾ ਨਾ ਇਕੱਠਾ ਹੀ। ਤੇ ਆਹ ਮੈਂ ਸੂਟ ਲੈਂਦੇ ਆ, ਇਹ ਇਹਨੂੰ ਕਟਿੰਗ ਕਰਕੇ ਨਾ ਇਹਦੇ ਹਾਫ ਚੋਂ, ਇਹ ਪੰਜ ਮੀਟਰ ਸੂਟ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਹਨਾ। ਇਸੇ ਪ੍ਰਿੰਟ 'ਚ ਨਾ ਕਈ ਕਲਰ ਆਉਂਦੇ, ਡਾਰਕ ਮਹਿਰੂਨ, ਬਰਾਊਨ ਕਲਰ, ਇੱਕ ਆਹ ਹੈਗਾ ਬਲੈਕ ਜਿਹਾ ਕਲਰ। ਤੇ ਇਹ ਨਾ ਪੰਜ ਮੀਟਰ ਕੱਪੜਾ ਆ, ਇਹਨੂੰ ਅਸੀਂ ਅੱਧ ਚੋਂ ਕਰਕੇ ਨਾ ਇਹਦੇ ਦੋ ਕਮੀਜ਼ਾਂ ਬਣ ਜਾਣੀਆਂ। ਮਤਲਬ ਇਹਦੇ ਉੱਤੇ ਆ ਟਿਕਣ ਲਗਾਉਣੀ ਹੁੰਦੀ ਹੈ, ਮਤਲਬ ਕਿ ਆਹ ਜਿਹੜੀ ਬੁਕਰਮ ਕਹਿ ਦਿੰਦੇ ਇਹਨੂੰ, ਇਹ ਥੱਲੇ ਪੱਟੀ ਤੇ ਕੱਪੜਾ ਕੱਟ ਕੇ ਵਿੱਚੋਂ ਹੀ ਕੱਪੜਾ ਲੈ ਕੇ ਤੇ ਇਹ ਲਗਾਉਣੀ ਹੁੰਦੀ ਹੈ। ਤੇ ਮੈਨੂੰ ਕਹਿੰਦੀ ਸੀ ਕਿ ਤੁਸੀਂ ਨਾ ਇੱਕ ਚੋਂ, ਜਿੱਦਾਂ ਇੱਕ ਚੋਂ ਦੋ ਸੂਟ ਨਿਕਲਣਗੇ, ਤਾਂ ਮੈਨੂੰ ਕਹਿੰਦੀ ਤੁਸੀਂ ਵੀਹ ਲੈ ਜਾਓ। ਮੈਂ ਕਿਹਾ ਨਹੀਂ ਬਾਬਾ, ਮੈਂ ਵੀਹ ਨਹੀਂ ਲੈ ਕੇ ਜਾਣੇ, ਕਿਉਂਕਿ ਮੇਰੇ ਕੋਲ ਹੁੰਦਾ ਨਹੀਂ, ਮੈਂ ਬਿਮਾਰ ਹੋ ਜਾਂਦੀ ਹਾਂ ਫਿਰ। ਮੈਂ ਕਿਹਾ ਮੈਨੂੰ ਪਰਸੋਂ ਵੀ ਫੀਵਰ ਹੋ ਗਿਆ ਸੀਗਾ, ਮੈਂ ਇੰਨਾ ਹਾਰਡ ਵਰਕ ਹਾਲੇ ਨਹੀਂ ਕਰ ਸਕਦੀ, ਕਿਉਂਕਿ ਕਾਫੀ ਟਾਈਮ ਹੋ ਗਿਆ ਕੰਮ ਛੱਡਿਆ ਸਾਰਾ।
ਤੇ ਆ ਫਿਰ ਮੈਂ ਨਾ ਉਹਦੇ ਕੋਲ ਦਸ ਸੂਟ ਲਿਆਈ ਹਾਂ ਹੁਣ, ਤੇ ਹੁਣ ਦੇਖਾਂਗੀ ਬਿਸ਼ੂ ਨੂੰ ਪਹਿਲਾਂ ਸਵਾਵਾਂਗੀ। ਬਿਸ਼ੂ, ਆਏ ਤਾਂ ਉਹਦੇ ਅੰਦਰ ਰੱਖ, ਉਹਦੇ ਅੰਦਰ ਰੱਖ ਜਲਦੀ। ਬਿਸ਼ੀ, ਉਹਦੇ ਅੰਦਰ ਰੱਖ। ਬਸ ਹੁਣ ਬਿਸ਼ੂ ਨੂੰ ਲੱਗੀ ਆ ਸਵਾਣ, ਕਿਉਂਕਿ ਬਿਸ਼ੂ ਸਕੂਲੋਂ ਆਏ ਵੀ ਰੈਸਟ ਕਰ ਲਏਗਾ। ਤਬੀਅਤ ਥੋੜ੍ਹੀ, ਮੌਸਮ ਵੀ ਤੁਹਾਨੂੰ ਪਤਾ ਇੱਦਾਂ ਦਾ ਹੀ ਬੇਕਾਰ ਜਿਹਾ ਮੌਸਮ ਆ। ਤੇ ਇਹਨੂੰ ਸਵਾ ਕੇ ਫਿਰ ਇਹ ਸੋ ਜਾਏਗਾ ਨਾ, ਫਿਰ ਮੈਂ ਉੱਠ ਜਾਣਾ ਆ ਤਿੰਨ ਵਜੇ। ਮੈਂ ਉੱਠ ਕੇ ਨਾ ਫਿਰ ਮੇਰੇ ਕੋਲ ਜਿੰਨੇ ਕੁ ਹੋਣਗੇ ਨਾ ਪੰਜ ਸੱਤ ਲਗਾ ਦਾਂਗੀ, ਫਿਰ ਟਿਊਸ਼ਨ ਵਾਲੇ ਬੱਚਿਆਂ ਦਾ ਟਾਈਮ ਹੋ ਜਾਂਦਾ, ਸ਼ਾਮ ਤੱਕ ਲਾ ਦਾਂਗੀ। ਰੌਲਾ ਨਾ ਪਾ। ਇੱਥੇ ਫਰੈਂਡਸ ਮੈਂ ਕਰਦੀ ਪਈ ਹਾਂ ਦੁਪਹਿਰਾਂ ਦਾ, ਦੁਪਹਿਰਾਂ ਦਾ ਨਹੀਂ, ਸਵੇਰ ਦਾ ਹੀ ਖਾ ਰੋਟੀ ਖਾਧੀ ਨਹੀਂ ਅੱਜ, ਮਤਲਬ ਮੈਂ ਠੀਕ ਨਹੀਂ ਸੀ ਹੈਗੀ ਤੇ ਫਿਰ ਹੋਸਪਿਟਲ ਚਲੇ ਗਏ ਸਵੇਰੇ। ਮੇਰੇ ਪੈਰ 'ਤੇ ਵੱਜ ਗਿਆ ਸੀਗਾ ਕੱਚ, ਉਹਦਾ ਕਰਾਇਆ ਐਕਸਰਾ ਵਗੈਰਾ, ਫਿਰ ਘਰ ਆਈ, ਫਿਰ ਬਿਸ਼ੂ ਦੀ ਪੈਰੈਂਟਸ ਮੀਟਿੰਗ ਸੀ। ਹੁਣ ਖਾਣਾ ਖਾਣ ਲੱਗੀ ਹਾਂ, ਢਾਈ ਵੱਜ ਗਏ।
ਢਾਈ ਵਜੇ ਹੋ ਗਏ।
ਹੂੰ। ਔਰ ਤੁਹਾਨੂੰ ਇੱਕ ਚੀਜ਼ ਦਿਖਾਨੀ ਆ। ਮੈਂ ਬੈਠੀ ਹਾਂ ਮਸ਼ੀਨ ਤੇ, ਮੈਂ ਬੈਠੀ ਹਾਂ ਸਿਲਾਈ ਮਸ਼ੀਨ ਤੇ। ਇੱਥੇ ਮੈਂ ਲਿਆਂਦਾ ਮਾਲ। ਤੁਹਾਨੂੰ ਪਤਾ ਹੀ ਹੈ ਸ਼ਹਿਰਾਂ 'ਚ ਕੰਮ ਹੁੰਦੇ ਆ। ਚੱਲ ਕਰਦੇ ਬੰਦ, ਚੱਲ ਆ ਜਾ। ਵਾਹਿਗੁਰੂ ਵਾਹਿਗੁਰੂ। ਚੱਲ ਆ ਜਾ। ਤੇ ਫਰੈਂਡਸ, ਇੱਥੇ ਆਪਾਂ ਗੁਰਦੁਆਰੇ ਦਰਸ਼ਨ ਕੀਤੇ ਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਅੱਜ, ਬਹੁਤ ਜ਼ਿਆਦਾ ਵੀਡੀਓ ਸ਼ੂਟ ਨਹੀਂ ਕੀਤੀ, ਟਾਈਮ ਵੀ ਨਹੀਂ ਸੀ ਲੱਗਾ ਥੋੜ੍ਹਾ। ਮੈਂ ਤੁਹਾਨੂੰ ਦੱਸਿਆ ਸੀ ਵੀਡੀਓ 'ਚ ਜਿੱਦਾਂ ਕਿ ਮੈਂ ਨਾ ਕਿਤੇ ਚਲ ਗਈ ਸੀ ਬਹੁਤ ਜ਼ਰੂਰੀ ਕੰਮ, ਤੇ ਜੇਕਰ ਕੰਮ ਕਿਤੇ ਹੋ ਗਿਆ ਤੇ ਫਿਰ ਤੁਹਾਨੂੰ ਨਾਲ ਸ਼ੇਅਰ ਕਰ ਦਾਂਗੀ, ਨਹੀਂ ਹੋਇਆ ਤੇ ਫਿਰ ਨਹੀਂ ਕਰਾਂਗੀ। ਤੇ ਇੱਥੇ ਨਾ ਆ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਬਹੁਤ ਵੀ ਚੰਗੀ ਲੱਗਦੀ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।